ਬੈਂਕੀ ਕਾਬੇ ਸੇ ਇੱਕ ਪਾਸੇ ਗੁਰੂਗ੍ਰੰਥ ਸਾਹਿਬ ਜੀ ਦੀ ਏਡੀ ਵੱਡੀ ਬੇਅਦਬੀ ਹੋਈ ਓ ਬੇ ਇਤੋਂ ਵੱਧ ਕਦੋਂ ਜਾ ਕੋ ਕੇ ਤੁਸੀਂ ਹੱਤੋਂ ਵੱਧ ਬੇਅਦਬੀ ਹੋਈ ਓ ਬੇ ਸਾਡੀਆਂ ਤਿੰਨ ਗੱਲਾਂ ਅੱਜ ਵੀ ਜੇ ਤੁਸੀਂ ਧਿਆਨ ਨਾਲ ਸੁਣੋ ਤੇ ਅੱਜ ਵੀ ਅਧੂਰੀਆਂ ਨੇ ਤਿੰਨ ਗੱਲਾਂ ਨੰਬਰ 1 ਗੁਰੂਗ੍ਰੰਥ ਸਾਹਿਬ ਜੀ ਦੇ ਦੋਸ਼ੀ ਜਿਹੜੇ ਉਹ ਅੱਜ ਵੀ ਨਹੀਂ ਪਕੜੇ ਸਹੀ ਕੰਨੀ ਡਾਕਣ ਦੀ ਗੱਲ ਕਰ ਰਹੇ ਹੋ ਦੂਜੀ ਗੱਲ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੋਂ ਚੋਰੀ ਹੋਇਆ ਸੀ ਉਹ ਅੱਜ ਤੱਕ ਵੀ ਨਹੀਂ ਸਾਨੂੰ ਮਿਲਿਆ ਤੀਜੀ ਗੱਲ ਜਿਹੜੀ ਅਸੀਂ ਕਰਵਾਉਣੀ ਚਾਹੁੰਦੇ ਸਾਂ ਪਈ ਇਹ ਦੋਚ ਸਿੱਖਾਂ ਤੇ ਹੀ ਨਾ ਲਾਓ ਕਿ ਉਹ ਵੀ ਆ ਜੱਸੀ ਦੋਸ਼ ਨਹੀਂ ਹਟਾ ਸਕੇ ਕਿੰਨੇ ਜਿਆ ਕਿੰਨੇ ਗੱਲਾਂ ਕੂੜੀਆਂ ਨੇ ਸਾਡੀ ਪ੍ਰਾਪਤੀ ਕੀ ਹੈ ਅਸੀਂ ਗੱਲਾਂ ਤੇ ਜਿੰਦੀਆਂ ਕਰਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਇਹ ਪੈਨਾ ਕੁਛ ਹੋਇਆ ਹੋਵੇ ਤੇ ਥੋੜੇ ਜੇ ਦਿਨਾਂ ਬਾਅਦ ਬਾਦਲ ਦਾ ਬੰਦਾ ਖਡੂਰ ਸ਼ਹਿਬ ਤੋਂ ਖੜ ਕੇ 65000 ਵੋਟ ਉਤੇ ਜਿੱਤ ਜਾਏ ਉਹ ਤੂੰ ਕਹੜੇ ਜਾਗਣ ਦੀ ਗੱਲ ਕਰਨਾ ਓਏ ਕਰ ਅੱਗ ਲੱਗੀ ਪਈ ਐ ਤੂੰ ਉਸੇ ਨੂੰ ਚਾਰ ਇੱਥੇ ਬਾਦਰ ਨੂੰ ਬਾਲਾ ਕੱਢ ਦਿੰਦੇ ਤੁਸੀਂ ਚਾਰ ਦਿਨ ਬਾਅਦ ਉਸੇ ਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹੋ ਤੁਹਾਡੇ ਕਿਹੜੀ ਦਾ ਗੰਦੀ ਗੱਲ ਕਰਾਂ ਮੈਂ ਵੋਟਾਂ ਉਹਨੂੰ ਕੋਈ ਮੁਸਲਮਾਨ ਨਹੀਂ ਪਾਉਂਦਾ ਵੋਟਾਂ ਉਹਨੂੰ ਕੋਈ ਹਿੰਦੂ ਨਹੀਂ ਪਾਉਂਦਾ ਵੋਟਾਂ ਕੋਈ ਤੁਹਾਡੇ ਤੋਂ ਬਾਹਰ ਜਾ ਕੇ ਨਹੀਂ ਪਾਉਂਦਾ ਤੁਹਾਡੇ ਹੀ ਭੈਣ ਭਰਾ ਨਹੀਂ ਜਿਹੜੇ ਉੱਥੇ ਵੋਟਾਂ ਪਾ ਕੇ ਫਿਰ ਜਿਤਾ ਦਿੰਦੇ ਨੇ